Mukhtar Ansari ਨਾਲ ਕਹਿੰਦੇ ਚਾਰ ਬੰਦੇ ਹੁੰਦੇ ਸੀ, ਉਹ ਕਿਸੇ ਵੀ ਜੇਲ੍ਹ 'ਚ ਜਾਏ ਉੱਥੇ ਉਹਦੇ ਨਾਲ ਆ ਜਾਂਦੇ ਸੀ। ਉਹ ਇੰਨੇ ਟਾਈਮ ਤੋਂ ਉਹਦੇ ਨਾਲ ਕੱਟ ਰਹੇ ਸੀ, ਆਪਣੇ ਆਪ ਕੇਸ ਪਵਾ ਕੇ ਉਹਦੇ ਨਾਲ ਆ ਜਾਂਦੇ ਸੀ। ਉੱਥੇ ਸਿਰਫ Mukhtar Ansari ਰਹਿੰਦਾ ਸੀ, ਉੱਥੇ ਅੰਦਰ ਕੋਈ ਨਹੀਂ ਸੀ ਜਾਂਦਾ, ਉਹਦੀ ਵਾਈਫ ਆਉਂਦੀ ਸੀ। ਕੈਮਰੇ ਆਫ ਹੋ ਜਾਂਦੇ ਸੀ ਪੂਰੀ ਜੇਲ੍ਹ ਦੇ। ਜਿਹੜਾ ਉਹਦਾ ਵਾਰਡ ਸੀ ਉਹਦੇ ਬਾਹਰ ਸਪੈਸ਼ਲ ਪੰਜਾਬ Police ਬਿਠਾਈ ਹੋਈ ਸੀ ਬਾਹਰਲੀ। ਉਹ ਕੀ ਕਰਦੇ ਸੀ, ਜਿੰਦਾ ਲਾ ਕੇ ਚਾਬੀ ਅੰਦਰ ਸਿੱਟ ਦਿੰਦੇ ਸੀ ਮੁਖਤਾਰ ਕੋਲ। ਉਹ ਕਹਿੰਦਾ ਵੀ ਇੰਨਾ ਦਬਦਬਾ ਯਾਰ ਅਸੀਂ ਦੇਖਿਆ ਹੀ ਨਹੀਂ ਜੇਲ੍ਹ 'ਚ ਕਿਸੇ ਬੰਦੇ ਦਾ ਯਾਰ, ਮਤਲਬ ਦੇਖਿਆ ਨਹੀਂ ਵੀ ਫਿਲਮਾਂ 'ਚ ਵੀ ਨਹੀਂ ਸੀ ਦੇਖਿਆ ਵੀ ਜੋ ਸੀਨ ਅਸੀਂ ਉੱਥੇ ਜੇਲ੍ਹ 'ਚ ਦੇਖਿਆ ਸਾਡੀ 'ਚ।
ਜਿਵੇਂ Mukhtar Ansari ਸੀਗਾ, Ropar jail ਦੇ ਵਿੱਚ ਕਿੰਨਾ ਸਮਾਂ ਰਿਹਾ ਉਸ ਤੋਂ ਬਾਅਦ?
ਹਾਂਜੀ ਬਾਈ ਜੀ ਤੁਹਾਨੂੰ ਦੱਸਦਾ ਗੱਲ, Ropar jail 'ਚ ਨਾ ਮੁੰਡੇ ਸੀਗੇ ਔਰ ਉਹਨਾਂ ਉਹਨਾਂ ਨੇ ਕੈਸ਼ ਵੈਨ ਦੀ ਡਕੈਤੀਆਂ ਕੀਤੀਆਂ ਸੀ ਮੋਹਾਲੀ, ਪੰਚਕੂਲਾ, ਮਤਲਬ ਉਹਨਾਂ ਨੇ ਬਹੁਤ ਡਕੈਤੀਆਂ ਕੀਤੀਆਂ।
ਹੂੰ ਹੂੰ
ਉਹ ਫਸੇ ਸੀਗੇ ਬਾਅਦ 'ਚ, ਮੋਹਾਲੀ ਫਸ ਗਏ ਸੀ ਉਹ।
ਹੂੰ
ਉਹਨਾਂ 'ਚ ਮੁੰਡਾ ਸੀ ਬਾਈ ਜੀ ਰਾਣਾ, ਉਹਨੇ ਆਈ ਏ ਐਸ ਦਾ ਪ੍ਰੀ ਦਿੱਤਾ ਹੋਇਆ ਸੀ,
ਜਿਹੜਾ ਉਸ ਡਕੈਤੀ ਦੇ ਵਿੱਚ ਫਸਿਆ ਸੀ,
ਮਤਲਬ ਮਾਸਟਰਮਾਈਂਡ ਸੀ ਜਿਹੜਾ ਉਹਨਾਂ ਦਾ, ਉਹਨੇ ਆਈ ਏ ਐਸ ਦਾ ਪ੍ਰੀ ਦਿੱਤਾ।
ਉਹ ਆਈ ਏ ਐਸ ਦਾ ਪ੍ਰੀ ਦਿੱਤਾ ਸੀ ਉਹਨੇ।
ਬਿਲਕੁਲ ਬਾਈ ਜੀ, ਥਾਪਰ ਤੋਂ ਐਮ ਟੈਕ ਕੀਤੀ ਹੋਈ ਸੀ ਉਹਨੇ।
ਉਹ ਤੁਹਾਡਾ ਭਲਾ ਹੋ ਜੇ।
ਅਤੇ ਉਹ ਮੇਰੇ ਨਾਲ ਇੱਥੋਂ ਉਹਦੀ ਰੋਪੜ ਤੋਂ ਉਹਨਾਂ ਦੀ ਬਦਲੀ ਹੋ ਗਈ, ਅੰਬਾਲੇ ਆ ਗਏ। ਪੰਚਕੂਲੇ ਦਾ ਕੇਸ ਸੀ ਉਹਨਾਂ ਦਾ।
ਹੂੰ
ਉੱਥੇ ਪੇਸ਼ੀ 'ਤੇ ਇਹਨਾਂ ਨੂੰ ਲਿਜਾ ਨਹੀਂ ਸੀ ਰਹੇ, ਜਿਵੇਂ ਗਾਰਦ ਆਉਂਦੀ ਨਹੀਂ ਸੀਗੀ ਅਤੇ ਉਹ ਕੇਸ ਨੇੜੇ ਸੀਗਾ।
ਹੂੰ
ਜੱਜ ਨੇ ਕੀ ਕੀਤਾ, ਇਹਨਾਂ ਨੂੰ ਅੰਬਾਲੇ ਸ਼ਿਫਟ ਕਰਤਾ ਕਿ ਗਾਰਦ ਤੁਹਾਡੀ ਸਪੈਸ਼ਲ ਲਾਤੀ, ਜਿਹਨੇ ਰੋਜ਼ ਤੁਹਾਨੂੰ ਲੈ ਕੇ ਆਉਣਾ ਹੀ ਆਉਣਾ, ਕੇਸ ਨੇੜੇ ਸੀ ਉਹਨਾਂ ਦਾ।
ਹੂੰ
ਉਸ ਬੰਦੇ ਨੇ ਮੈਨੂੰ Mukhtar Ansari ਦੀ ਗੱਲ ਦੱਸੀ। ਉਹਨਾਂ 'ਚ ਇੱਕ ਮੁੰਡਾ ਇਲੈਕਟ੍ਰੀਸ਼ਨ ਦੀ ਜੋਬ ਕਰਦਾ ਸੀ ਜੇਲ੍ਹ 'ਚ, ਜਿੱਦਾਂ ਬੰਦੇ ਕਰਨ ਲੱਗ ਜਾਂਦੇ ਆ ਇਲੈਕਟ੍ਰੀਸ਼ਨ ਦੀ ਜਾਂ ਮਿਸਤਰੀ ਬਣੇ ਦੀ।
ਹੂੰ ਕੋਈ ਕੰਮ ਸਿੱਖਿਆ ਹੁੰਦਾ ਜਦ। ਹਾਂਜੀ।
ਕਹਿੰਦਾ ਵੀ ਅੰਸਾਰੀ ਨੇ ਉਹਨੂੰ ਬੁਲਾਇਆ, ਉਹਨੇ ਮੈਨੂੰ ਖੁਦ ਦੱਸੀ, ਕਹਿੰਦਾ ਮੈਨੂੰ ਅੰਸਾਰੀ ਨੇ, ਉਹਨਾਂ ਨੇ ਕਿਹਾ ਵੀ ਅੰਸਾਰ ਉਹ ਵੀ ਬੰਦਾ ਆਇਆ ਉੱਥੇ ਚਲਾ ਜਾ। ਕਹਿੰਦਾ ਉਹ ਮੈਨੂੰ ਕਹਿੰਦਾ ਵੀ ਇਹ ਕੰਧ ਐਵੇਂ, ਇਹ ਕੰਧ ਤੋੜ ਦੇਣੀ ਹੈ, ਇਸ ਚੀਜ਼ ਨੂੰ ਐਵੇਂ ਵਿੱਚ ਲੈ ਲੈਣਾ, ਇੱਥੇ ਦੋ ਬਾਥਰੂਮ ਬਣਨੇ ਨੇ। ਉਹ ਕਹਿੰਦਾ ਵੀ ਮੈਂ ਉਸਦੇ ਮੂੰਹ ਕਣੀ ਦੇਖਿਆ ਕਿ ਜੇਲ੍ਹ 'ਚ ਕੰਧ ਤੋੜ ਦੇਣੀ ਹੈ, ਬਾਥਰੂਮ ਬਣਾ ਲੈਣੇ ਨੇ, ਇੱਦਾਂ ਦੋ ਕਮਰੇ ਵੀ ਤਿੰਨ ਪਾਰਟੀਸ਼ਨ ਕਰਨੇ ਨੇ।
ਹੂੰ ਹੂੰ ਵੀ ਜੇਲ੍ਹ ਦੀ ਕੰਧ ਤੋੜ ਕੇ।
ਹਾਂ, ਮਤਲਬ ਉਹ ਕੰਧ ਸੀਗੀ ਲਾਈਕ ਉੱਧਰ ਨੂੰ, ਉਹ ਕੰਧ ਤੋੜ ਕੇ ਵੀ ਉੱਧਰ ਬਾਥਰੂਮ ਬਣ ਜਾਣਗੇ ਅਤੇ ਵੱਡਾ ਹਾਲ ਸੀ, ਬੈਰਕ ਹੁੰਦੀ ਹੈ ਜਿਵੇਂ ਵੱਡੀ ਹੁੰਦੀ ਆ, ਉਹ ਬੈਰਕ 'ਚ ਉਹਨੇ ਤਿੰਨ ਪਾਰਟੀਸ਼ਨ ਕੀਤੇ ਹੋਏ ਸੀ
ਹੂੰ ਹੂੰ ਹੂੰ
Mukhtar Ansari ਨੇ। ਉਹ ਬਾਅਦ 'ਚ ਵੀ ਜਾਂਦਾ ਰਿਹਾ ਨਾ, ਉਹ ਉਹ ਬੰਦਾ ਜਿਹਨੇ ਮੈਨੂੰ ਗੱਲ ਦੱਸੀ ਸੀਗਾ, ਜੋਗੀ ਸੀ ਉਹ ਬਾਈ ਦਾ ਨਾਂ ਜੋਗੀ।
ਹੂੰ
ਬ ਕਹਿੰਦਾ ਬਾਅਦ 'ਚ ਵੀ ਮੈਂ ਜਾਂਦਾ ਰਿਹਾ ਜਿਵੇਂ। ਉਹ ਕੀ ਸੀਨ ਸੀਗਾ, ਪਹਿਲਾ ਪਾਰਟੀਸ਼ਨ ਸੀਗਾ, ਉੱਥੇ ਸੋਫੇ ਸੂਫੇ ਲਾਏ ਹੋਏ ਸੀ ਬਾਈ ਜੀ ਜੇਲ੍ਹ 'ਚ।
ਹੂੰ
ਜਿਹੜਾ ਉਹ ਵਾਰਡ ਸੀਗਾ ਉਹ ਸਿਰਫ Mukhtar Ansari ਲਈ ਸੀ, ਜਿੱਥੇ ਸਕੁਐਸ਼ ਕੋਰਟ ਬਣਾਇਆ, ਸਕੁਐਸ਼ ਕੋਰਟ ਕਹਿ ਰਿਹਾ ਸੋਰੀ, ਬੈਡਮਿੰਟਨ ਕੋਰਟ ਬਣਾਇਆ ਸਪੈਸ਼ਲ ਉਹਦੇ ਲਈ।
ਸਪੈਸ਼ਲ ਉਹਦੇ ਲਈ।
ਅਤੇ ਉਹਦੀ ਜਿਹੜੀ ਬੈਰਕ ਸੀ ਕਿ ਲਾਈਕ ਜਿਹੜਾ ਪਹਿਲਾਂ ਉਹਨੇ ਜਿਵੇਂ ਪਹਿਲਾ ਪਾਰਟੀਸ਼ਨ ਸੀ ਉੱਥੇ ਸੋਫੇ ਲਾਏ ਹੋਏ ਸੀ, ਜੇ ਕੋਈ ਅਫਸਰ ਵੀ ਆਏਗਾ ਉੱਥੇ ਰੁਕੇਗਾ।
ਅੱਛਾ। ਅੱਛਾ।
ਜਿਹੜਾ ਸੈਕਿੰਡ ਪਾਰਟੀਸ਼ਨ ਸੀ ਉੱਥੇ ਕਹਿੰਦਾ ਮਤਲਬ ਜਿਹੜੇ ਉਹਦੇ ਬੰਦੇ ਸੀ Mukhtar Ansari ਨਾਲ ਕਹਿੰਦੇ ਚਾਰ ਬੰਦੇ ਹੁੰਦੇ ਸੀ, ਉਹ ਕਿਸੇ ਵੀ ਜੇਲ੍ਹ 'ਚ ਜਾਏ ਉੱਥੇ ਉਹਦੇ ਨਾਲ ਆ ਜਾਂਦੇ ਸੀ। ਉਹ ਇੰਨੇ ਟਾਈਮ ਤੋਂ ਉਹਦੇ ਨਾਲ ਕੱਟ ਰਹੇ ਸੀ, ਆਪਣੇ ਆਪ ਕੇਸ ਪਵਾ ਕੇ ਉਹਦੇ ਨਾਲ ਆ ਜਾਂਦੇ ਸੀ ਬੰਦੇ।
ਹੂੰ।
ਉਹ ਚਾਰ ਬੰਦੇ ਰਹਿੰਦੇ ਸੀ ਉੱਥੇ। ਜਿਹੜਾ ਲਾਸਟ ਰੂਮ ਸੀ ਉੱਥੇ ਸਿਰਫ Mukhtar Ansari ਰਹਿੰਦਾ ਸੀ, ਉੱਥੇ ਅੰਦਰ ਕੋਈ ਨਹੀਂ ਸੀ ਜਾਂਦਾ। ਉਹਦੀ ਵਾਈਫ ਆਉਂਦੀ ਸੀਗੀ,
ਸਿਰਫ।
ਉਹਦੀ ਵਾਈਫ ਆ ਜਾਂਦੀ ਸੀ।
ਹੂੰ।
ਕੈਮਰੇ ਆਫ ਹੋ ਜਾਂਦੇ ਸੀ ਪੂਰੀ ਜੇਲ੍ਹ ਦੇ। ਜਿਹੜਾ ਉਹਦਾ ਵਾਰਡ ਸੀ ਉਹਦੇ ਬਾਹਰ ਸਪੈਸ਼ਲ ਪੰਜਾਬ Police ਬਿਠਾਈ ਹੋਈ ਸੀ ਬਾਹਰਲੀ। ਉਹ ਕੀ ਕਰਦੇ ਸੀ, ਜਿੰਦਾ ਲਾ ਕੇ ਚਾਬੀ ਅੰਦਰ ਸੁੱਟ ਦਿੰਦੇ ਸੀ ਮੁਖਤਾਰ ਕੋਲੇ। ਉਹ ਕਹਿੰਦਾ ਵੀ ਇੰਨਾ ਦਬਦਬਾ ਯਾਰ ਅਸੀਂ ਦੇਖਿਆ ਹੀ ਨਹੀਂ ਜੇਲ੍ਹ 'ਚ ਕਿਸੇ ਬੰਦੇ ਦਾ ਯਾਰ, ਮਤਲਬ ਦੇਖਿਆ ਨਹੀਂ ਵੀ ਫਿਲਮਾਂ 'ਚ ਵੀ ਨਹੀਂ ਸੀ ਦੇਖਿਆ ਵੀ ਜੋ ਸੀਨ ਅਸੀਂ ਉੱਥੇ ਜੇਲ੍ਹ 'ਚ ਦੇਖਿਆ ਸਾਡੀ 'ਚ। ਫੋਨ ਉਹ ਕਹਿੰਦਾ ਸ਼ਰੇਆਮ ਕਰਦਾ ਜਾ ਰਿਹਾ ਹੁੰਦਾ ਸੀ ਜਦੋਂ ਜਾਂਦਾ ਸੀਗਾ ਉਹਦੇ ਐਸ ਪੀ ਦੇ ਆਫਿਸ 'ਚ, ਠੀਕ ਹੈ। ਅਤੇ ਉਹਦੀ ਵਾਈਫ ਆਉਂਦੀ ਸੀਗੀ ਸਵੇਰੇ, ਉਹਦੀ ਵਾਈਫ ਆਏ। ਉਹਨੇ ਕੀ ਕੀਤਾ ਹੋਇਆ ਸੀ, ਮੁਖਤਾਰ ਦੇ ਬੰਦਿਆਂ ਨੇ ਜੇਲ੍ਹ ਦੇ ਸਾਹਮਣੇ ਹੀ ਨੇੜੇ ਤੇੜੇ ਕੋਠੀ ਲਈ ਹੋਈ ਸੀ ਕਿਰਾਏ 'ਤੇ, ਉੱਥੇ ਉਹਦੀ ਵਾਈਫ ਰਹਿੰਦੀ ਸੀ ਜਾਂ ਉਹਦੇ ਬੰਦੇ ਬੈਠੇ ਸੀਗੇ। ਅਤੇ ਬੰਦੇ ਇੱਥੋਂ ਤੱਕ ਕਹਿੰਦੇ ਆ ਕਿ ਜੇਲ੍ਹ 'ਚ ਉਹਦੇ ਕੋਲ ਪਿਸਟਲ ਸੀ।
ਜੇਲ੍ਹ ਦੇ ਵਿੱਚ।
ਹਾਂਜੀ, ਜਿਹੜੇ ਮਤਲਬ ਉਹ ਜੇਲ੍ਹ 'ਚੋਂ ਆਏ ਸੀ ਨਾ, ਉਹਨਾਂ ਨੇ ਮੈਨੂੰ ਕਿਹਾ ਕਿ ਵੀ ਉਸ ਕੋਲ ਪਿਸਟਲ ਸੀ। ਹੁਣ ਰੱਬ ਜਾਣੇ ਸੀ ਨਹੀਂ ਸੀ, ਬਾਕੀ ਜੇਲ੍ਹ 'ਚ ਗੱਲਾਂ ਵੀ ਬਹੁਤ ਉੱਡਦੀਆਂ ਨੇ, ਬਟ ਜਿਸ ਹਿਸਾਬ ਦਾ ਉਹਦਾ ਮਤਲਬ ਸੀਨ ਸੀਗਾ ਜੇਲ੍ਹ ਦੇ ਅੰਦਰ, ਜੋ ਦਬਦਬਾ ਸੀ, ਤਾਂ ਪਿਸਟਲ ਉਹਦੇ ਲਈ ਕਿੱਡੀ ਕੁ ਗੱਲ ਸੀ।
ਹੂੰ।
ਜਿਹੜਾ ਬੰਦਾ ਜੇਲ੍ਹ 'ਚ ਕੰਧਾਂ ਤੜਵਾ ਰਿਹਾ ਆ ਕੇ, ਬਾਥਰੂਮ ਬਣਵਾ ਰਿਹਾ, ਕਿਤੇ ਬੈਡਮਿੰਟਨ ਕੋਰਟ ਬਣਾ ਰਿਹਾ, ਪਾਰਟੀਸ਼ਨ ਬਣਾ ਰਿਹਾ, ਡਰਾਇੰਗ ਰੂਮ ਵਾਂਗੂ ਬਣਾ ਰੱਖਿਆ, ਤਾਂ ਉਸ ਬੰਦੇ ਲਈ ਪਿਸਟਲ ਕਿੱਡੀ ਕੁ ਗੱਲ ਆ।
ਹੂੰ। ਹੂੰ।
ਤਾਂ ਮੈਨੂੰ ਰਾਣੇ ਬਾਈ ਜਿਹਦੀ ਰਾਣੇ ਦੀ ਮੈਂ ਗੱਲ ਦੱਸ ਰਿਹਾ, ਉਹਨੇ ਦੱਸਿਆ ਸੀਗਾ।
ਹੂੰ। ਵੀ ਯਾਨੀ ਜੇਲ੍ਹ ਦੇ ਵਿੱਚ ਉਹਨਾਂ ਨੇ ਦਬਦਬਾ ਐਡਾ ਸੀ ਉਹਦਾ।
ਮਤਲਬ ਫਾਈਵ ਸਟਾਰ ਹੋਟਲ ਸੀਗਾ। ਉਹ ਕਹਿੰਦਾ ਵੀ ਇਸੇ ਜੇਲ੍ਹ 'ਚ ਨਹੀਂ ਵੀ ਮੈਂ ਕਿਸੇ ਵੀ ਜੇਲ੍ਹ 'ਚ ਰਿਹਾ ਤਾਂ ਇੱਦਾਂ ਰਿਹਾ, ਬਟ ਐਂਡ ਵਾਲੇ ਟਾਈਮ 'ਚ ਜਦੋਂ ਯੋਗੀ ਉਹਨੂੰ ਐਨ ਪੂਰਾ ਲੜ ਕੇ ਉੱਥੇ ਲੈ ਕੇ ਗਿਆ ਆ, ਜਿਹੜਾ ਉਹਨੇ ਲਾਸਟ ਵਾਲਾ ਟਾਈਮ ਕੱਟਿਆ ਜੋ ਸੁਣਨ ਚਾਹੁੰਦਾ, ਉਹ ਉਹਨੇ ਜੇਲ੍ਹ ਕੱਟੀ ਆ ਕਿ ਜੇਲ੍ਹ ਹੁੰਦੀ ਕੀ ਆ।
ਇਸ ਤੋਂ ਪਹਿਲਾਂ ਤਾਂ ਯਾਨੀ ਉਹ ਐਸ਼ ਹੀ ਕਰਦਾ ਰਿਹਾ।
ਐਸ਼ ਹੀ ਕੀਤੀ ਹੈ ਜੀ ਉਹਨੇ।
ਹਾਂ, ਹੁਣ ਸੋਚਿਆ ਜਾਵੇ ਜਿਸ ਗੈਂਗਸਟਰ ਦੀ ਵਾਈਫ ਜੇਲ੍ਹ ਦੇ ਅੰਦਰ ਆਂਦੀ ਹੋਵੇ ਤੇ ਕੈਮਰੇ ਆਫ ਹੁੰਦੇ ਹੋਣ।
ਜੇਲ੍ਹ 'ਚ ਆ ਰਹੀ ਹੈ, ਇਹ ਕੋਈ ਛੋਟੀ ਮੋਟੀ ਗੱਲ ਆ, ਅਤੇ ਕੈਮਰੇ ਆਫ ਹੋ ਜਾਂਦੇ ਹੁਣ।
ਹੂੰ। ਬਹੁਤ ਵੱਡੀ ਪਾਵਰ ਸੀ।
ਬਹੁਤ ਵੱਡੀ ਓਬਵੀਅਸਲੀ ਇੱਥੇ ਉਹਨੇ ਨਕਲੀ ਕੇਸ ਪਵਾਇਆ ਕਿ ਮੋਹਾਲੀ ਕਿਸੇ ਬਿਲਡਰ ਤੋਂ ਫਿਰੌਤੀ ਮੰਗੀ ਆ। ਜਿਹੜਾ ਬੰਦਾ ਯੂਪੀ ਬੈਠਾ ਆ, ਉਹ ਵੀ ਪੂਰਵਾਂਚਲ 'ਚ ਐਡੀ ਦੂਰ, ਉਹ ਮੋਹਾਲੀ ਕਿਉਂ ਫਿਰੌਤੀ ਮੰਗੇਗਾ?
ਹੂੰ। ਹੂੰ।
ਪੂਰੀ ਯੂਪੀ ਪਈ ਆ ਉਹਦੇ ਕੋਲੇ। ਜੇ ਪੂਰਵਾਂਚਲ 'ਚੋਂ ਨਹੀਂ ਮੰਗੇਗਾ, ਉੱਤਰਾਂਚਲ 'ਚੋਂ ਮੰਗ ਲਏਗਾ, ਕਿਸੇ ਹੋਰ ਪਾਸਿਓਂ ਮੰਗ ਲਏਗਾ, ਯੂਪੀ ਦੇ ਬਿਹਾਰ 'ਚੋਂ ਮੰਗ ਲਏਗਾ ਆਪਣੇ ਨੇੜੇ, ਲੇਕਿਨ ਪੰਜਾਬ 'ਚੋਂ ਵੀ ਮੋਹਾਲੀ 'ਚ ਕਿਸੇ ਬਿਲਡਰ ਤੋਂ ਫਿਰੌਤੀ ਮੰਗਣਾ ਲਾਈਕ
ਹੂੰ। ਜਾਣ ਕੇ ਕੇਸ ਪਵਾ ਕੇ ਇੱਧਰ ਆਇਆ ਸੀ।
ਜਾਣ ਕੇ ਕੇਸ ਪਵਾ ਕੇ ਇੱਧਰ ਆਇਆ ਸੀ, ਇੱਥੇ ਸੈਟਿੰਗ ਸੀ ਉਸਦੀ।